ਅਸੀਂ ਅਗਰਸੈਨ ਜਯੰਤੀ ਮਨਾ ਰਹੇ ਹਾਂ, ਉਹਦੀਆਂ ਵੀ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ ਸਾਡੇ ਅਗਰਵਾਲ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ ਨੇ।
ਮਹਾਰਾਜ ਅਗਰਸੈਨ ਜੀ ਦੀ ਪੂਜਾ ਅਰਚਨਾ ਤੋਂ ਬਾਅਦ ਆਪਣੇ ਜਿਵੇਂ ਕਿ ਕਲੱਬਾਂ ਵੱਲੋਂ ਉਰੇ ਅੱਜ ਇਸ ਸ਼ੁਭ ਦਿਹਾੜੇ ਉੱਤੇ ਕੈਂਪ, ਅੱਖਾਂ ਦੇ ਆਪਰੇਸ਼ਨ ਦੇ ਕੈਂਪ ਤੇ ਹੋਰ ਕਈ ਤਰ੍ਹਾਂ ਦੇ ਬਲੱਡ ਡੋਨੇਸ਼ਨ ਕੈਂਪ ਲਗਾਏ ਗਏ ਹਨ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਹਿਲਾਂ ਉਰੇ ਅਗਰਸੈਨ ਜਯੰਤੀ ਦੀਆਂ ਝੰਡੇ ਦੀ ਰਸਮ ਕਰਾਂਗੇ। ਰਾਤ ਨੂੰ ਅਗਰਵਾਲ ਧਰਮਸ਼ਾਲਾ 'ਚ ਰੰਗਾ ਰੰਗ ਪ੍ਰੋਗਰਾਮ ਹੁੰਦਾ ਬੱਚਿਆਂ ਦਾ। ਬਹੁਤ ਹੀ ਧਾਰਮਿਕ ਰੀਤੀ ਰਿਵਾਜਾਂ ਨਾਲ ਅਸੀਂ ਅਗਰਸੈਨ ਜਯੰਤੀ ਮਨਾਉਂਦੇ ਹਾਂ।
ਮਹਾਰਾਜਾ ਅਗਰਸੈਨ ਜੀ ਜਿਹੜੇ ਅਗਰਵਾਲ ਸਮਾਜ ਦੀ ਇੱਕ ਕਿਵੇਂ ਸੰਗਠਿਤ ਕਰਕੇ ਚੱਲਣਾ, ਕਿਵੇਂ ਇੱਕ ਦੂਜੇ ਦੀ ਮਦਦ ਕਰਨੀ ਆ, ਉਹਦਾ ਜਿਹੜਾ ਹੈਗਾ ਬਹੁਤ ਵੱਡਾ ਪ੍ਰਤੀਕ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਨਵਰਾਤਰੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਨਾਲ ਹੀ ਅੱਜ ਅਸੀਂ ਅਗਰਸੈਨ ਜਯੰਤੀ ਮਨਾ ਰਹੇ ਹਾਂ, ਉਹਦੀਆਂ ਵੀ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ ਸਾਡੇ ਅਗਰਵਾਲ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ ਨੇ, ਕਿਉਂਕਿ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਹਿਲਾਂ ਉਰੇ ਅਗਰਸੈਨ ਜਯੰਤੀ ਦੀਆਂ ਝੰਡੇ ਦੀ ਰਸਮ ਕਰਾਂਗੇ। ਰਾਤ ਨੂੰ ਅਗਰਵਾਲ ਧਰਮਸ਼ਾਲਾ 'ਚ ਰੰਗਾ ਰੰਗ ਪ੍ਰੋਗਰਾਮ ਹੁੰਦਾ ਬੱਚਿਆਂ ਦਾ। ਬਹੁਤ ਹੀ ਧਾਰਮਿਕ ਰੀਤੀ ਰਿਵਾਜਾਂ ਨਾਲ ਅਸੀਂ ਅਗਰਸੈਨ ਜਯੰਤੀ ਮਨਾਉਂਦੇ ਹਾਂ। ਮੈਂ ਆਪਣੇ ਦੇਸ਼ ਵਾਸੀਆਂ ਨੂੰ, SAMANA ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਇਸ ਵਿੱਚ ਸ਼ਾਮਲ ਹੋਏ ਸਾਡੇ ਅਗਰਵਾਲ ਸਭਾ ਦੇ ਪ੍ਰਧਾਨ, ਖਾਸ ਕਰਕੇ ਸਾਡੇ ਪੰਜਾਬ ਦੇ ਸਾਬਕਾ ਮੰਤਰੀ ਕੈਬਨਿਟ ਕੈਬਨਿਟ ਚੇਤਨ ਸਿੰਘ ਜੌੜਾਮਾਜਰਾ ਜੀ, ਉਹਨਾਂ ਨੂੰ ਜੀ ਆਇਆਂ ਕਰਦਾ, ਜੀ ਆਇਆਂ ਕਹਿਣਾ ਅਤੇ ਸਾਰੇ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਵੀ ਕਰਦਾ ਤੇ ਜੀ ਆਇਆਂ ਵੀ।
ਠੀਕ ਹੈ। ਜੈ ਸ਼੍ਰੀ ਰਾਮ, ਜੈ ਮਹਾਰਾਜ ਅਗਰਸੈਨ ਜੀ ਕੀ ਜੈ।
ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਜੈ ਮਾਤਾ ਦੀ। ਅੱਜ ਜਿਵੇਂ ਕਿ ਬਹੁਤ ਹੀ ਸ਼ੁਭ ਦਿਹਾੜਾ ਅਗਰਵਾਲ ਸਮਾਜ ਦੇ ਲਈ, ਮਹਾਰਾਜ ਅਗਰਸੈਨ ਜੀ ਜਯੰਤੀ, ਜੋ ਕਿ ਬੜੇ ਹੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਹੈ। ਇਸ ਸਭ ਤੋਂ ਪਹਿਲਾਂ ਸਵੇਰੇ ਮਹਾਰਾਜ ਅਗਰਸੈਨ ਜੀ ਦੀ ਪੂਜਾ ਕਰਨ ਤੋਂ ਬਾਅਦ ਅੱਜ ਅਗਰਵਾਲ ਧਰਮਸ਼ਾਲਾ ਦੇ ਵਿੱਚ ਸਾਰਾ ਅਗਰਵਾਲ ਸਮਾਜ ਇਕੱਠਾ ਹੋ ਕੇ ਮਹਾਰਾਜ ਅਗਰਸੈਨ ਜੀ ਦੀ ਪੂਜਾ ਅਰਚਨਾ ਤੋਂ ਬਾਅਦ ਆਪਣੇ ਜਿਵੇਂ ਕਿ ਕਲੱਬਾਂ ਵੱਲੋਂ ਉਰੇ ਅੱਜ ਇਸ ਸ਼ੁਭ ਦਿਹਾੜੇ ਉੱਤੇ ਕੈਂਪ, ਅੱਖਾਂ ਦੇ ਆਪਰੇਸ਼ਨ ਦੇ ਕੈਂਪ ਤੇ ਹੋਰ ਕਈ ਤਰ੍ਹਾਂ ਦੇ ਬਲੱਡ ਡੋਨੇਸ਼ਨ ਕੈਂਪ ਲਗਾਏ ਗਏ ਹਨ, ਜੋ ਕਿ ਬਹੁਤ ਹੀ ਸ਼ੁਭ ਦਿਹਾੜਾ ਹੁੰਦੇ ਹੋਏ ਸਾਰੇ ਦੇਸ਼ ਵਾਸੀਆਂ ਨੂੰ ਇਸ ਦਿਨ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ।
ਸਭ ਤੋਂ ਪਹਿਲਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਕਿਉਂਕਿ ਅੱਜ ਪਹਿਲਾ ਨਰਾਤਾ ਹੈ, ਉਸ ਦੀਆਂ ਬਹੁਤ ਬਹੁਤ ਮੁਬਾਰਕਬਾਦ ਔਰ ਮਹਾਰਾਜਾ ਅਗਰਸੈਨ ਜੀ ਦੀ ਅੱਜ ਜਯੰਤੀ ਹੈ। ਸੋ ਸਾਰੇ ਮਿਲ ਮਿਲ ਕੇ ਸਾਰੇ ਸਾਡੇ ਅਗਰਵਾਲ ਸਮਾਜ ਦੇ ਸਾਰੇ ਭਰਾ ਸਾਰੇ ਮਿਲ ਕੇ ਅੱਜ ਅਗਰਸੈਨ ਜੀ ਦੇ ਚਰਨਾਂ 'ਚ ਨਤਮਸਤਕ ਹੋਇਆ ਔਰ ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਬਲ ਬਖਸ਼ੇ।
ਮਹਾਰਾਜਾ ਅਗਰਸੈਨ ਜੀ ਜਿਹੜੇ ਅਗਰਵਾਲ ਸਮਾਜ ਦੀ ਇੱਕ ਕਿਵੇਂ ਸੰਗਠਿਤ ਕਰਕੇ ਚੱਲਣਾ, ਕਿਵੇਂ ਇੱਕ ਦੂਜੇ ਦੀ ਮਦਦ ਕਰਨੀ ਆ, ਉਹਦਾ ਜਿਹੜਾ ਹੈਗਾ ਬਹੁਤ ਵੱਡਾ ਪ੍ਰਤੀਕ ਨੇ। ਸੋ ਸਾਨੂੰ ਉਹਨਾਂ ਦੇ ਦਿਖਾਏ ਹੋਏ ਜਿਹੜੇ ਰਸਤੇ ਨੇ, ਉਹਨਾਂ ਤੇ ਚੱਲਣ ਦੀ ਲੋੜ ਹੈ। ਔਰ ਅੱਜ ਨਰਾਤੇ ਨੇ, ਸ਼ੁਭ ਦਿਨ ਹੈ, ਕਿਉਂਕਿ ਹਰ ਇੱਕ ਕੰਮ ਹੈ ਜਿਹੜਾ ਕੋਈ ਅਸੀਂ ਸ਼ੁਭ ਦਿਨ ਸਮਝ ਕੇ ਨਰ ਪਹਿਲੇ ਨਰਾਤੇ ਤੋਂ ਜਿਹੜਾ ਸ਼ੁਰੂ ਕਰਦੇ ਹਾਂ। ਸੋ ਅੱਜ ਉਹਦਾ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਜਿਨ੍ਹਾਂ ਨੇ ਵੀ ਆਪਣੇ ਨਵੇਂ ਕਾਰੋਬਾਰ ਸ਼ੁਰੂ ਕਰਨੇ ਨੇ ਜਾਂ ਹੋਰ ਕੰਮਕਾਜ ਕਰਨੇ ਨੇ, ਉਹਦੀ ਬਹੁਤ ਬਹੁਤ ਮੁਬਾਰਕਬਾਦ। ਉਹ ਹਮੇਸ਼ਾ ਚੜ੍ਹਦੀ ਕਲਾ ਚ ਰਹਿਣ, ਸੁੱਖ ਸ਼ਾਂਤੀ ਆ ਜਿਹੜੀ ਉਹ ਹਮੇਸ਼ਾ ਸਾਡੇ ਪੰਜਾਬ ਤੇ ਸਾਡੇ ਦੇਸ਼ ਤੇ ਜਿਹੜੀ ਰਹੇ ਸੁੱਖ ਸ਼ਾਂਤੀ।
ਅੱਜ ਰੋਟਰੀ ਕਲੱਬ ਡਾਇਨਾਮਿਕ ਦਾ ਇਹ ਬਹੁਤ ਵੱਡਾ ਉਪਰਾਲਾ, ਅੱਖਾਂ ਦੇ ਚੈੱਕਅਪ ਤੇ ਆਪਰੇਸ਼ਨ ਦਾ ਕੈਂਪ ਸਾਡੀ ਮਿੱਤਰ ਪਰਿਵਾਰ ਵੱਲੋਂ, ਸਾਡਾ ਆਪਣਾ ਹੀ ਪਰਿਵਾਰ ਹੈ, ਦਰਸ਼ਨ ਵੀਰ ਜੀ, ਪਵਨ ਵੀਰ ਜੀ, ਸੋਮ ਵੀਰ ਜੀ, ਰਾਜੀ ਜੀ ਤੇ ਬਹੁਤ ਸਤਿਕਾਰਯੋਗ ਵੀਰ ਨਵਿੰਦਰ ਵੀਰ ਜੀ, ਸਾਰੇ ਪਰਿਵਾਰ ਵੱਲੋਂ, ਬੱਚਿਆਂ ਵੱਲੋਂ ਇਹ ਕੈਂਪ ਆਪਣੇ ਮਾਤਾ ਪਿਤਾ ਦੀ ਯਾਦ 'ਚ ਲਗਾਇਆ ਹੈ। ਬਹੁਤ ਭਾਗਾਂ ਵਾਲੇ ਉਹ ਮਾਂ-ਬਾਪ ਨੇ, ਬਹੁਤ ਸਤਕਰਮ ਸਤਪੁੰਨ ਉਹ ਬੱਚਿਆਂ ਦੇ ਨੇ ਜਿਹੜੇ ਆਪਣੇ ਮਾਂ-ਬਾਪ ਦੀਆਂ ਯਾਦਾਂ ਆਪਣੇ ਜੀਵਨ 'ਚ ਲੈ ਕੇ ਅੱਗੇ ਵਧਦੇ ਨੇ। ਤਾਂ ਇਸ ਪਰਿਵਾਰ ਨੂੰ ਇਹਨਾਂ ਦੇ ਮਾਤਾ ਪਿਤਾ ਦਾ, ਸਵਰਗੀ ਬਾਬੂ ਜੀ ਦਾ, ਸਵਰਗੀ ਮਾਤਾ ਜੀ ਦਾ ਬਹੁਤ ਆਸ਼ੀਰਵਾਦ ਹੈ। ਪਰਮ ਪਿਤਾ ਪਰਮਾਤਮਾ ਨੂੰ ਅਰਦਾਸ ਕਿ ਜੋ ਇਹ ਸਮਾਜ ਸੇਵਾ ਦੇ ਖੇਤਰ 'ਚ ਰੋਟਰੀ ਡਾਇਨਾਮਿਕ ਤੇ ਮਿੱਤਲ ਪਰਿਵਾਰ ਲੱਗੇ ਹੈ, ਤਾਂ ਇਹਨਾਂ ਨੂੰ ਬਹੁਤ ਉੱਨਤੀਆਂ, ਬਹੁਤ ਤਰੱਕੀਆਂ, ਬਹੁਤ ਸਫਲਤਾ।